ਅੱਜ ਡਰਾਈਵਰ ਚੇਂਜ ਹੋ ਗਿਆ। ਦੋਸਤੋ, ਕੰਮ ਕਰ ਰਹੇ ਜਿਹਦੇ ਲਈ।
ਜੱਸੂ ਅੰਦਰ ਬਣਾਉਂਦੇ ਚਾਚੀ।
ਤੂੰ ਜੱਸੂ ਨੂੰ ਦਸਾਇਆ? ਆਪਾਂ ਮੱਥਾ ਟੇਕ ਕੇ ਆ ਚੁੱਕੇ ਆ।
ਕੀ ਹੋਇਆ?
Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ।
ਇੰਨਾ ਸੋਹਣਾ ਕਵਰ ਚ ਬੰਦਾ ਵਾ।
ਤੁਹਾਡੀ ਪਿਆਰ ਤੁਹਾਡੀ ਦੁਆ ਨਾਲ ਬਿਲਕੁਲ ਠੀਕ ਹੈ। ਦੋਸਤੋ, ਮੰਮਾ ਹੁਣੀ ਬੈਠੇ ਹੋਏ ਆ।
Hello guys, good morning guys. ਅੱਜ ਮਨਿੰਦਰ ਇੱਕ ਦਿਨ ਦਾ ਹੋ ਗਿਆ।
ਹਾਂ, ਇੱਕ ਦਿਨ ਦਾ ਹੋ ਗਿਆ। ਦੋਸਤੋ, ਤੁਹਾਡਾ ਮੋਟਾ ਬਈ ਆਇਆ। ਤਾਂ ਦੋਸਤੋ, ਹੁਣ ਅਸੀਂ ਦੋਨੋਂ ਜਣ ਜਾ ਕੇ ਆਏ ਗੁਰਦੁਆਰਾ ਸਾਹਿਬ। ਤਾਂ
ਗਾਇਸ, ਇੱਕ ਗੱਲ ਮੈਂ ਹੋਰ ਕਹਿਣੀ ਸੀ, ਕੱਲ ਦੀ ਕਲਿੱਪ ਹੈ ਨਾ, ਕੱਲ ਇਹਦਾ ਬਰਥਡੇ ਸੀ। ਲੋਕਾਂ ਨੇ ਸੋਚਿਆ ਹਨਾ ਵੀ ਇਹ ਗੁਰਦੁਆਰੇ ਗਏ ਨਹੀਂ। ਇਹ ਗੁਰਦੁਆਰੇ ਕੱਲ ਵੀ ਗਏ ਸੀ, ਕੱਲ ਇਹਨਾਂ ਨੇ ਵਲੌਗ ਵੀ ਬਣਾਇਆ।
ਹਾਂ, ਕੱਲ ਵੀ ਜਾ ਕੇ ਆਏ ਦੋਸਤੋ, ਅੱਜ ਵੀ ਗਏ ਸੀ।
ਹਾਂ, ਬਰਥਡੇ ਤੇ ਮਤਲਬ ਲੋਕਾਂ ਨੇ ਸੋਚਿਆ ਵੀ ਇਹ ਬਰਥਡੇ ਤੇ ਗੁਰਦੁਆਰੇ ਗਏ ਨਹੀਂ।
ਹਾਂ,
ਆਪਾਂ ਰੋਜ਼ ਵਾਲੇ ਗਏ, ਸ਼ਾਮ ਨੂੰ ਹੀ ਬਣਾਇਆ ਵਲੌਗ, ਦੁਪਹਿਰ ਬਾਅਦ ਸ਼ੁਰੂ ਕੀਤਾ ਵਿਚਾਰੇ ਦਾ ਐਸਾ ਬਰਥਡੇ ਆਇਆ, ਵਲੌਗ ਨਹੀਂ ਸ਼ੁਰੂ ਕੀਤਾ ਕੱਲ।
ਕੱਲ ਮੰਮੀ ਵੀ ਨਹੀਂ ਅੱਡ ਗਏ ਤੇ ਮੈਂ ਅੱਡ ਗਿਆ ਸੀ।
ਇਹਦੇ ਨਾਂ ਦਾ ਮੈਂ ਅਲੱਗ ਮੱਥਾ ਟੇਕ ਕੇ ਆਂਦਾ ਸੀਗਾ।
ਮੈਂ
ਗੁਰਦੁਆਰਾ ਇੱਕੋ ਹੀ ਸੀ ਦੇਲਾ, ਪਰ ਦੋਨਾਂ ਨੂੰ ਨਹੀਂ ਪਤਾ ਸੀ ਅਸੀਂ ਇੱਕੋ ਗੁਰਦੁਆਰੇ ਗਏ ਸੀ।
ਹਾਂ
ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਗਏ ਮਾਡਲ ਟਾਊਨ।
ਮੈਂ ਉੱਥੇ ਗਏ ਸੀਗੇ।
ਇਹ ਵੀ ਉੱਥੇ ਹੀ ਗਏ ਸੀਗੇ।
ਤੇ ਸਾਡੇ ਤਾਂ ਬਾਬੇ ਨੇ ਸੇਵਾ ਕਰਾਈ, ਅਸੀਂ ਤੇਲ ਛੱਡ ਕੇ ਆਂਦਾ ਉਹ ਚੌਥੀ ਮੰਜ਼ਿਲ ਦੇ ਉੱਤੇ।
ਲੈ ਪਲੇਟ।
ਉਹ ਡਾ ਭਾਰੀ ਪੀਪਾ ਉਹ।
ਤੇ ਇਹ ਕੱਲ ਵੀ ਉੱਥੋਂ ਪੈਟੀਆਂ ਖਾ ਕੇ ਆਏ ਸੀ, ਅੱਜ ਫੇਰ ਲੈ ਕੇ ਆਏ ਆ।
ਪੈੜੀਆਂ ਨਹੀਂ ਗਿਆ ਇਹ।
ਪੈਰ ਨਹੀਂ ਨੇ।
ਪੈਟੀਜ਼ ਹੁੰਦੀਆਂ ਇਹ, ਜਾਂ ਪਲੇਟ ਲੈ ਕੇ ਨਹੀਂ ਤੇ ਕੱਲ ਜਿਵੇਂ ਇਹਨਾਂ ਨੇ ਖਲਾਰਾ ਪਾਇਆ ਨਾ, ਐਵੇਂ ਪਊਗਾ।
ਲੈ ਲੈ ਪਲੇਟ।
ਅਸੀਂ ਪਲੇਟ 'ਚ ਵੀ ਖਿਲਾ ਕੇ ਪਾਇਆ ਸੀਗਾ, ਪਲੇਟ 'ਚ ਵੀ ਖਿਲਾ ਕੇ ਪਾਇਆ।
ਆਹੋ। ਅਸੀਂ ਪਤਾ ਕੀ ਖਾ ਕੇ ਆਏ?
ਐ ਤੂੰ ਵੱਡੀ ਪਲੇਟ ਲੈ ਲੈ ਵੱਡੀ।
ਦੋ ਪਨੀਰ ਪੈਟੀ, ਇੱਕ ਰੈੱਡ ਸੌਸ ਪਾਸਤਾ ਤੇ ਲੈਮਨ ਤੇ ਰੋਹ।
ਭੈਣ ਨੂੰ
ਐ ਰੋਜ਼ ਭਲਾ ਸੁੰਡ ਗਾਣਾ।
ਰੋ ਵੀ ਕਹਿੰਦਾ
ਨਹੀਂ, ਉਹ
ਹਾਂ,
ਓਏ ਇੱਕੋ ਹੀ ਲੈ ਕੇ ਭਰਾਵਾ।
ਪਨੀਰ ਵਾਲੀ ਆ। ਹਲੋ,
ਦੇਖ ਕਿਵੇਂ ਤਰਦਾ ਵਾ ਮਟਕ ਮਟਕ।
ਪਨੀਰ ਵਾਲੀ ਪੈਟੀ ਲੈ ਕੇ ਆਂਦੀ ਉਹ ਪਨੀਰ
ਮਟਕ ਮਟਕ ਚੱਲੇ ਮੋਰ ਚਾਓ। ਆਹਾ ਓ ਯਾਰ, ਸੋਚਦਾ ਦੇ ਇੱਥੇ ਕੱਲਾ ਹੀ ਉੱਥੇ ਚਾਹ ਲਈ।
ਪਨੀਰ ਵਾਲੀ ਪੈਟੀ ਆ। ਪਨੀਰ ਵਾਲੀ ਪੈਟੀ ਲੈ ਕੇ ਆਇਆ ਮੈਂ, ਦੇਖ ਲਓ।
ਉਹ ਕਿਹਦਾ ਭਲਾ ਜੇ ਓਏ, ਮੈਂ
ਤੇ ਭੈਣ ਨੂੰ
ਓਏ, ਵਾਲਪੇਪਰ ਨਹੀਂ ਦਿਖਾਈਦਾ ਹੁੰਦਾ।
ਕਿਤੇ ਫੋਨ ਥੱਲੇ ਡੱਗ ਪਿਆ।
ਦੋਸਤੋ, ਮੰਮੀ ਖਾਣ ਲੱਗੇ ਪੈਟੀ ਤਾਂ
ਓਏ ਦੂਜੀ ਸੌਸ ਲਿਆ ਆਪਣੇ ਉਹਦੇ ਵਾਲੀ,
ਚਾਰ ਤੇ
ਮਿਰਚਾਂ ਵਾਲੀ ਜਿਹੜੀ।
ਮਿਰਚ ਵਾਲੀ।
ਮੋਮੋਜ਼ ਵਾਲੀ
ਨਹੀਂ ਨਹੀਂ, ਜਿਹੜੀ ਮੈਂ ਦੋ ਲਿਆਂਦੀਆਂ, ਇੱਕ ਸਵੇਰੇ ਜਿਹੜੀ ਖੋਲੀ ਉਹ ਨਹੀਂ, ਦੂਜੀ ਢੋਲ ਕੇ ਡਿੱਗ ਪੈਣੀ ਆ।
ਵਿਆਹ ਕਾ ਦੇਖ ਸਾਡਾ ਢੋਲ।
ਸੁਲਤਾਨ, ਦੂਜੇ ਤਰ੍ਹਾਂ ਕਰ ਦੇ ਪੁੱਤ, ਦੂਜਾ ਪਾਸਾ ਥੱਲੇ ਕਰ ਦੇ।
ਆਰਾਮ ਨਾਲ
ਹਾਏ ਮਾਮਾ, ਹਾਏ, ਇਹਦੇ ਵਿੱਚ ਕੀ ਆ?
ਇੱਥੇ ਕੀ ਚੱਲ ਉਹੀ ਮੈਂ ਦੇਖਦਾ।
ਖੜਕਾਈ
ਇਹ ਜਿੱਦਾਂ ਟੁੱਟੀ ਆ ਨਾ, ਉਹਦੇ ਵਿੱਚ ਦੀ ਕੁਝ ਵਿੱਚ ਲੰਘਾਤਾ ਇਹਦੇ।
ਹਲੋ।
ਵਜਾ ਕੇ ਦੇਖੀ ਵੱਜਦੀ ਕਿ ਨਹੀਂ।
ਅੱਛਾ, ਇੱਥੇ ਉਹ ਨੱਟ ਸੀਗਾ, ਉਹ ਟੁੱਟ ਗਿਆ
ਨੱਕ ਨਹੀਂ ਨੱਟ।
ਨੱਟ।
ਨੰਨੇ, ਤੂੰ ਆਹ ਵਾਲੀ ਸੌਸ ਕਹਿੰਦਾ ਸੀਗਾ, ਇਹ ਮਿਰਚਾਂ ਵਾਲੀ ਨਹੀਂ?
ਮੈਂ ਤਾਂ ਕਿਹਾ ਹੀ ਨਹੀਂ।
ਫੋਨ ਆਇਆ ਉਧਰੋਂ।
ਹਾਂ, ਹੈਲੋ, ਹਾਂ,
ਹਾਂ ਹਾਂ, ਕੀ ਹੁੰਦਾ ਵਾ?
ਆਨੇ ਘਰੇ ਆ ਗਏ, ਘਰੇ ਆ ਗਏ।
ਮੋਟਾ ਵੀ ਇੱਥੇ ਹੀ ਆ।
ਓਏ ਇਹ ਸੌਸ ਪਤਾ ਕਿਹੜੀ ਆ? ਇਹ ਉਹਦੇ ਵਾਲੀ ਆ ਜਿਹੜੀ ਉਹਦੇ ਤੇ ਪਾਈ ਦੀ ਆ
ਤੂੰ ਵੀ ਚੱਲਣਾ?
ਪੀਜ਼ੇ ਤੇ।
ਪੀਜ਼ੇ ਤੇ। ਹਾਂ, ਪੀਜ਼ਾ ਸੌਸ ਆ ਇਹ।
ਚੱਲ ਠੀਕ ਆ ਕਹਿੰਦਾ।
ਮਿਰਚਾਂ ਤਾਂ ਇੰਨੀਆਂ ਓਏ।
ਤੂੰ ਇੰਨੇ ਜਾਣੇ ਜਾਵੇਂ ਕਿੱਦਾਂ? ਇੰਨੇ ਤਾਂ ਜਾਣੇ ਆ।
ਚਲੋ ਅਸੀਂ ਚੱਲਦੇ ਆ।
ਰੀਤਾ ਪੈਟੀ ਖਾਂਦਾ, ਪੈਟੀ ਖਾਂਦੀ ਆ ਪੈਟੀ। ਤੂੰ ਖਾਣਾ ਟੱਟੀ ਕਹਿੰਦੀ, ਰੀਤ ਕੀ ਖਾਂਦੀ? ਮੈਂ ਕਿਹਾ ਪੈਟੀ ਕਹਿੰਦੀ, ਟੱਟੀ ਖਾਂਦੀ ਆ। ਆ ਜਾ।
ਦੁਬਾਰਾ ਖਾਏਂਗੀ ਤੂੰ?
ਇਹ ਦੋਨੇ ਪਨੀਰ ਨਹੀਂ ਨਾ ਖਾਂਦੇਗੇ।
ਉਹ ਤਾਂ ਭੱਜ ਭੱਜ ਖਾਂਦਾ ਪਨੀਰ ਵਾਲੀ ਪੈੜੀ, ਕੱਲ ਦੋ ਖਾ ਗਏ ਉਹ।
ਮੈਂ ਵੀ ਕਹਿ
ਉਹ ਖਾਂਦਾ ਨਹੀਂ ਪਨੀਰ।
ਮੈਨੂੰ ਸਵਾਦ ਲੱਗਿਆ, ਬੜੀ ਸਵਾਦ ਸੀਗੀ।
ਗਾਇਸ ਕਟੇ ਬਹੁਤ ਜ਼ਿਆਦਾ।
ਉਹ ਦੇਖੋ, ਉਧਰ ਦੇਖੋ।
ਉੱਤੇ ਵੜ ਜਾ ਪਨੀਰ ਤੇ।
ਆਏ ਤੇ ਚਲੋ ਦੋਸਤੋ, ਹੁਣ ਆਪਾਂ ਰੈਸਟ ਕਰਾਂਗੇ, ਤੁਹਾਨੂੰ ਫੇਰ ਮਿਲਦੇ। ਦੋਸਤੋ, ਅਸੀਂ ਹੁਣ ਚੱਲ ਪਏ ਆ ਪੀਰ ਬਾਬੇ ਦੇ ਜਾਣ ਲਈ ਸਾਰੇ ਜਣੇ। ਤਾਂ ਚਲੋ ਜਾ ਬਾਬਾ ਜਾ, ਚਲੋ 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 ਚਲੋ। ਗਾਂਧੀ ਹੈਗਾ। ਅੱਗੇ ਮੈਂ ਬੈਠੂੰਗਾ।
ਚਾਚੀ ਪੀ ਕੇ ਦੇਖਿਓ।
ਮੈਨੂੰ ਉਟਲੀ ਆਂਦੀ ਆ ਯਾਰ, ਮੈਨੂੰ ਉਟਲੀ ਆਂਦੀ ਆ। ਟ੍ਰੈਂਡ ਤਾਂ ਤੂੰ ਲੱਗੇ ਜਾ ਤੂੰ ਰੀਪਾ ਇੰਨੂ ਉਂਗਲਾ ਚੱਲ। ਚਲੋ ਦੋਸਤੋ, ਚੱਲ ਪਏ ਆ। ਓਏ ਹਾਏ, ਸੀਟ ਕਰਮਾ।
ਓਏ ਗਰਮੀ ਓਏ।
ਚਲੋ ਦੋਸਤੋ, ਹੁਣ ਆਪਾਂ ਚੱਲੇ।
ਕੀ ਕਹਿੰਦੇ ਆ ਉਹ?
ਉਸ ਜਾਮ ਲੱਗ ਗਿਆ ਪਿੱਛੇ ਜਾਮ। ਗਾਇਜ਼, MQ2 ਪੀਤੀ ਆ, ਇੰਨੀ ਖੱਟੀ ਆ ਇਹ।
MC2।
MC2, ਇਹ ਤਾਂ MC ਲੱਗ ਰਹੀ ਆ ਯਾਰ।
ਇਹ ਕੀ ਆ, ਕਰਨੀ ਕੀ ਆ ਇਹ?
ਸਟਿੰਗ ਨਹੀਂ ਹੁੰਦੀ ਸਟਿੰਗ, ਔਰ
ਪੀ ਕੇ ਦੇਖੋ।
ਕਿਹਨੇ ਪੀਤੀ ਆ ਇਹ?
ਇਹਨੇ ਵੀ ਪੀਤੀ ਆ ਤੇ ਸਾਰੇ ਨੇ ਪੀਤੀ ਆ।
ਲਿਆਂਦੀ ਕਿਹਨੇ ਆ?
ਭਾਈ ਨੇ
ਘੁੱਟ ਇੱਕ ਤੇ ਖੱਟੀ ਨਹੀਂ।
ਇੰਨੀ ਖੱਟੀ ਆ।
ਪਾਗਲਾਂ ਵਾਲੇ ਕੰਮ ਨਾ ਕਰਿਆ ਕਰੋ ਤੁਸੀਂ।
ਮੈਨੂੰ ਮਨਾ ਵੀ ਕੀਤਾ ਸੀ ਅੰਮਾ,
ਇਹਨੂੰ ਸੱਟ ਬਾਹਰ,
ਇਹਨੂੰ ਮਨਾ ਵੀ ਕੀਤਾ ਸੀ ਅੰਮਾ ਮੈਂ।
ਇੱਧਰ ਬਾਹਰ ਸੱਟ। ਪਿਆ ਮੈਂ ਤੈਨੂੰ ਪਹਿਲਾਂ ਮੈਂ। ਆਓ ਸ਼ੀਸ਼ਾ ਖੋਲ ਕੇ ਬੈਠ।
ਚੱਲ ਭਾਈ ਨੂੰ ਦੇ ਦਾਂਗੇ।
ਨਹੀਂ, ਉਹਨੇ ਨਹੀਂ
ਇਹਨੇ ਪੀ ਜਾਣੀ,
ਛੱਡ ਦੇ ਹੁਣ, ਛੱਡ ਦੇ, ਛੱਡ ਦੇ।
ਸੱਟ ਪਰੇ।
ਇਹਨੇ ਪੀ ਜਾਣੀ,
ਉਹ ਮਾਮਾ ਬਾਰੀ ਨਾ ਖੋਲ, ਆ ਖੋਲ ਸ਼ੀਸ਼ਾ। ਚੱਲਦੀ ਗੱਡੀ ਦੀ ਬਾਰੀ ਖੋਲੀ ਜਾਂਦਾ।
ਇਹਨੇ ਪੀ ਜਾਣੀ ਸੀ ਅੰਮਾ, ਪੀਂਦਾ ਇਹ ਪੀ ਜਾਂਦਾ ਵਾ ਇਹ। ਇਹਨੂੰ ਮਨਾ ਵੀ ਕੀਤਾ ਮੈਂ।
ਹਾਏ, ਮੈਂ ਤਾਂ ਫਟਾਫਟ ਨਹਾ ਕੇ ਆ ਗਈ, ਮੈਂ ਤਾਂ ਅੱਖਾਂ ਲਾਲ ਹੋਈਆਂ ਪਈਆਂ। ਅੱਖਾਂ ਲਾਲ ਆ ਨਾ,
ਤਾਂ ਗਾਇਜ਼, ਆਪਾਂ ਚੱਲ ਪਏ।
ਐ ਲੱਗਦਾ ਜਿਵੇਂ ਫੀਮ ਪੀਤੀ ਹੁੰਦੀ।
ਅੱਜ ਡਰਾਈਵਰ ਚੇਂਜ ਹੋ ਗਿਆ।
ਜੈ ਸ਼੍ਰੀ ਜੈ ਭੋਲੇਨਾਥ, ਜੈ ਬਾਬੇ।
ਉਹ ਦੇਖੋ ਦੋਸਤੋ, ਚੱਲ ਪਏ ਹੁਣ। ਉਹ ਨਹਿਰ ਦਾ ਪਾਣੀ ਆ ਗਿਆ ਫੇਰ। ਉਹ ਜਾਂਦੇ ਆ। ਸਤਿ ਸ੍ਰੀ ਅਕਾਲ ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਵਾਹਿਗੁਰੂ। ਗੁਰਦੁਆਰਾ ਸੀਗਾ, ਕੋਈ ਖੜਾ ਨਹੀਂ ਸੀ ਉੱਥੇ।
ਮੈਂ ਸਤਿ ਸ੍ਰੀ ਅਕਾਲ ਕਹੀ ਜਦੋਂ ਗੁਰਦੁਆਰਾ ਆ ਗਿਆ। ਤਾਂ ਦੋਸਤੋ, ਹੁਣ ਤੁਹਾਨੂੰ ਆਪਾਂ ਪਹੁੰਚ ਕੇ ਮਿਲਦੇ ਹਾਂ, ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਪੂਛ ਕੇ।
ਦੋਸਤੋ, ਆਪਾਂ ਪਹੁੰਚ ਗਏ। ਓਏ ਹੋਏ ਸੁਲਤਾਨ। ਦੋਸਤੋ, ਕੰਮ ਕਰ ਰਹੇ ਜਿਹਦੇ ਲਈ ਆਪਾਂ ਇਸੀ ਚਿਰਾਗ ਵਧਾਉਣ ਆਏ ਸੀਗੇ। ਤਾਂ ਉੱਥੇ ਤੇ ਮੰਮਾ ਤੇ ਰੀਤਾ ਇੱਥੇ ਖੜੇ ਆ, ਇੱਕ ਪਾਰਟੀ ਉੱਧਰ ਖੜੀ ਆ, ਇੱਕ ਪਾਰਟੀ ਇੱਥੇ ਖੜੀ ਆ। ਮੰਨੂ ਸਾਡੀ ਉਹ ਘੁੰਮਦੀ ਪਈ। ਮੰਨੂ, ਇਹ ਮੰਨੂ ਕੀ ਕਰਦੀ ਪਈ ਆ? ਕੀ ਕਰਦੀ ਆ? ਏ ਕਿ ਚੱਲੀ ਆ? ਬਾਹਰ ਸੁੱਟ ਦਿੰਦਾ ਨੇ ਇੱਥੋਂ ਹੈਂ? ਬਾਹਰ ਸੁੱਟਦਾ।
ਨਾ ਉਹਨੇ ਬਾਬੇ ਟਿੱਕਾ ਲਾ ਲਾ, ਟਿੱਕਾ ਲਾ ਬਾਬੇ।
ਟਿੱਕਾ ਲਾ ਲਾ।
ਆਹ ਲੈ ਮੱਥੇ ਤੇ ਅੱਛੇ ਆਹ ਲਾ ਆਹ ਮੱਥੇ।
ਹਾਂ ਵੀ ਮੈਨੂੰ ਲਵਾ ਲਿਆ ਮੱਥੇ ਤੇ ਟਿੱਕਾ। ਉਹ ਜ਼ਿਆਦਾ ਹੀ ਵੱਡਾ ਲਾਤਾ। ਕੀ ਲਿਖਿਆ ਹੈ?
ਨਹੀਂ।
ਮੈਂ ਵੀ ਲਿਖਣਾ।
ਇਹ 768 ਹੁੰਦਾ ਹਨਾ?
ਓਏ 786 ਹੁੰਦਾ।
ਹਾਂ, ਪਾਗਲ ਜੋ ਮੈਂ ਕਹਿੰਦਾ ਦੀ ਲਿਖਣਾ।
786 ਲਿਖ ਕੇ ਟਿੱਕਾ ਲਾਈ ਦਿੰਦਾ। ਆ ਵੱਡਾ ਕੁੱਕੜ ਮੰਨੂ ਜਿੱਡਾ ਕੁੱਕੜ ਆ ਇੱਥੇ ਸੁਲਤਾਨ। ਤਾਂ ਦੋਸਤੋ ਆਪਾਂ ਹੁਣ ਚੱਲ ਪਏ ਮੱਥਾ ਟੇਕ ਕੇ, ਚਿਰਾਗ ਆਪਾਂ ਦਿੱਤੇ ਵਧਾ ਤੇ ਹਰੀ ਗਈ ਕਹਿੰਦੇ ਜਾਣਾ ਨਾਨਕਸਰ, ਸਾਨੂੰ ਪਤਾ ਨਹੀਂ ਨਾਨਕਸਰ ਕਿਹੜੇ। ਤਾਂ ਇੱਧਰ ਗੱਡੀ ਚੱਲ ਰਹੀ ਆ। ਮੰਮੀ
ਨਾਨਕਸਰ ਇੱਕ ਤਾਂ ਹੈ ਜਗਰਾਉਂ ਵਾਲਾ, ਇੱਕ ਠਾਠ।
ਜਗਰਾਵਾਂ ਇੱਕ ਤਾਂ ਬੈਲਟ ਲਾ ਲਈ ਹੈ।
ਲਾ ਲਓ ਲਾ ਲਓ।
ਕਿਉਂ ਪੁਲਿਸ ਵਾਲੇ ਆ ਗਏ?
ਉਹ ਪਤਾ ਨਹੀਂ ਹੁੰਦਾ ਵਾ, ਰਾਹ 'ਚ ਫਿਰ ਚੱਲਦੀ ਗੱਡੀ ਚਲਾਉਣੀ ਔਖੀ ਆ।
ਹੋਰ।
ਆਹ ਦੇਖੋ ਬਈ ਸੁਲਤਾਨ ਵੱਡਾ ਵੱਡਾ ਬੰਦਾ।
ਸਿਆਣਾ ਡਰਾਈਵਰ ਉਹੀ ਹੈ ਜਦੋਂ ਬਹਿਣ ਸਾਰ ਬੈਲਟ ਲਾਵੇ ਜਿਹੜਾ।
ਹਾਂ ਕਨੈਕਟਰ ਵੀ
ਕੰਡਕਟਰ ਵੀ ਉਹੀ ਸਿਆਣਾ ਵਾ। ਆ ਸਾਡਾ ਕੰਡਕਟਰ ਤਾਂ ਕਮਲਾ ਹੀ ਲੱਗਦਾ।
ਤੂੰ ਨਹੀਂ ਕਹਿਣਾ ਜਾਣਾ। ਆਹ। ਉਹ ਗੱਡੀ ਕਿੱਥੇ ਲਾ ਲਈ ਉਹਨਾਂ ਨੇ ਸਾਈਡ ਤੇ?
ਨਹੀਂ ਨਹੀਂ।
ਅੱਛਾ, ਇੱਧਰੋਂ ਗਏ ਹੋਣੇ ਆ ਉਹ ਪਹਿਲਾਂ।
ਨਹੀਂ, ਉਹ ਐਵੇਂ ਹੀ ਖੜੇ ਜਾਂਦੇ ਆ। ਸਿੱਧੇ ਹੀ ਜਾਂਦੇ ਸੀ, ਇੱਧਰ ਹੀ ਜਾਂਦੇ ਸੀ।
ਆਹ ਉਹੀ ਤਾਂ ਮੈਂ ਦਿੱਤਾ ਵੈਸੇ। ਕੀ ਹੋ ਗਿਆ?
ਖੱਡਾ ਬਚਾਉਂਦੇ ਸੀ।
ਅੱਛਾ।
ਅੱਛਾ ਤਾਂ ਚਲੋ ਦੋਸਤੋ ਆਪਾਂ ਤੁਹਾਨੂੰ ਪਹੁੰਚ ਕੇ ਮਿਲਦੇ ਆ।
ਕਣਕਾਂ ਦੇਖੇ ਕਿੰਨੀਆਂ ਸੋਹਣੀਆਂ ਪੱਕ ਗਈਆਂ।
ਹੋਰ ਮੇਰੇ ਵਰਗੀਆਂ ਹੋ ਗਈਆਂ ਸੋਹਣੇ ਰੰਗੀਆਂ।
ਤਾਂ ਗਾਇਸ, ਹੁਣ ਆਪਾਂ ਘਰੇ ਆ ਚੁੱਕੇ ਆ ਤੇ ਆਪਾਂ ਗਏ ਸੀਗੇ ਜੈਰਵਲੀ ਬਾਬਾ ਜੀ ਦੇ ਤੇ ਆਪਾਂ ਗਏ ਸੀ ਗੁਰਦੁਆਰੇ ਆਲਮਗੀਰ ਸਾਹਿਬ।
ਆ ਚੁੱਕੇ ਆ।
ਆਪਾਂ ਉੱਥੋਂ ਘੁੰਮ ਫਿਰ ਕੇ ਆਪਾਂ ਫੇਰ ਆਏ।
ਫੇਰ ਆਏ ਆ।
ਫੇਰ ਆਏ ਆ, ਮਤਲਬ ਘੁੰਮ ਫਿਰ ਕੇ।
ਘਰੇ ਅਸੀਂ ਆ ਗਏ ਗਾਇਸ। ਮੈਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਸੀ ਕੰਮ ਦੇ, ਮੈਨੂੰ ਆ ਕੇ ਕੰਮ ਕਰਨਾ ਪਿਆ।
ਮੰਮੀ, ਮੰਦਰ ਜਾਣਾ?
ਹਾਏ ਡਰਾਤਾ ਚੱਲ। ਇੱਕ ਤਾਂ ਆਹ ਬੰਦਾ ਸਾਡਾ ਬਹੁਤ ਡਰਾਮੇਬਾਜ਼ ਹੈ।
ਕੀ ਕਰਦਾ ਸੀਗਾ?
ਇਹ ਬਹੁਤ ਕੁਛ ਕਰਦਾ ਹੈ।
ਕੀ ਕਰਦਾ ਸੀਗਾ? ਲੈ ਹੈ ਪਾਗਲ ਜੀ, ਕਿਹੜਾ ਪਤਾ ਨਹੀਂ। ਤੇ ਚਲੋ ਗਾਇਸ, ਸੁਲਤਾਨ ਤੇ ਮਨਿੰਦਰ ਗਏ ਹੋਏ ਨੇ, ਉਹ ਗਏ ਨੇ ਕਿਤੇ ਕੰਮ ਤੇ ਬਾਕੀ ਆਪਣੀ ਫੈਮਿਲੀ ਹੈਗੀ ਦੂਜੇ ਘਰੇ ਤੇ ਜੱਸੂ ਆਪਣੀ ਬਾਹਰ ਬੈਠੀ ਆ, ਉਹਦੇ ਵੀ ਦਰਸ਼ਨ ਕਰਾ ਕੇ ਲੈ ਕੇ ਆਓ। ਤੇ ਮਾਂ ਨੂੰ ਤੇਰੀ ਜੱਸੂ ਅੰਦਰ ਬੁਲਾਉਂਦੇ ਚਾਚੀ।
ਦਰਸ਼ਨ ਕਰਾਉਣ ਨੂੰ ਫਿਰਦਾ ਬਾਬਾ।
ਗਾਇਸ, ਆ ਦੇਖੋ, ਇਹਦੇ ਨੱਕ ਤੇ ਨੀਲ ਪਿਆ ਹੋਇਆ। ਮੰਮਾ ਬੁਲਾਉਂਦੇ ਤੈਨੂੰ। ਬੋਲਾ ਬੋਲਾ।
ਐ ਥੋੜੀ ਬੱਲੇ।
Drone shot.
Hello guys, guys ਕੰਮ ਕੀ ਕਰੇ, ਕੰਮ ਦੇ ਸਿਆਪੇ ਹੀ ਆ, ਕੰਮ ਕਰ।
ਤੇ ਗਾਇਸ, ਤੁਸੀਂ ਸਾਰੇ ਦੇ ਦਰਸ਼ਨ ਕਰ ਲਏ ਨੇ।
ਗਾਇਸ, ਕੁੜੀਆਂ ਸਾਡੀ ਕਮਲੀਆਂ ਨੇ ਤੇ ਜਦੋਂ ਸਾਰੇ ਜਣੇ ਇਕੱਠੇ ਹੁੰਦੇ ਆ, ਫਿਰ ਮਿਲਦੇ ਆ। ਕੰਮ ਕਰ ਲਈਏ, ਫ੍ਰੀ ਹੋ ਜਾਈਏ, ਫਰੈਸ਼ ਹੋ ਜਾਈਏ।
ਤਾਂ ਦੋਸਤੋ, ਫਾਈਨਲੀ ਆਪਾਂ ਮੱਥਾ ਟੇਕ ਕੇ ਆ ਚੁੱਕੇ ਆ।
ਕਿਉਂ ਕੀ ਹੋਇਆ? ਉਹ ਇੱਥੇ ਰੀਤ ਤੇ ਉਹ ਚੂਚੂ ਦੋਨੇ ਵੀਡੀਓ ਬਣਾਉਂਦੀਆਂ ਸੀ, ਉਹ ਕੋਲੇ ਬੈਠੀ ਸੀ, ਪਤਾ ਨਹੀਂ ਮੈਂ ਤਾਂ ਅੰਦਰ ਕੰਮ ਕਰਦੀ ਸੀ, ਉਹ ਉੱਠ ਕੇ ਚਲੇ ਗਈ, ਕਹਿੰਦੀ ਮੈਨੂੰ ਫੋਨ ਆ ਗਿਆ।
ਤਾਂ ਗਾਇਸ ਕਰੀ ਫੋਨ ਕਰੀ।
ਮੈਂ ਕਰਦੀ ਸੀ ਆਦੇ, ਉਹਨੇ ਫੋਨ ਲਾਇਆ ਸੀ, ਮੈਂ ਕਿਹਾ ਇੱਕ ਮਿੰਟ ਹੋਲਡ ਰੱਖ, ਇੱਧਰ ਉਹ ਸਪੀਕਰ ਵਾਲੇ ਦਾ ਫੋਨ ਆਇਆ,
ਕਿਹੜੇ ਸਪੀਕਰ?
ਉਹ ਜੀ ਮਾਈਕ ਵਾਲੇ ਦਾ, ਜਿਹੜਾ ਆਪਾਂ ਘਰੇ ਸਪੀਕਰ ਲਾਇਆ ਸੀ।
ਦੇਤੇ ਤੇ ਪੈਸੇ ਦੇਣੇ ਆ ਜੀ?
ਦੇਣੇ ਆ ਉਹਦੇ ਪੈਸੇ ਅਜੇ। ਉਹਦਾ ਫੋਨ ਆਇਆ, ਕੱਲ ਵੀ ਆਇਆ ਸੀ, ਕੱਲ ਮੈਨੂੰ ਚੇਤਾ ਭੁੱਲ ਗਿਆ।
ਅੱਛਾ।
ਮੈਂ ਕਿਹਾ ਪੈਸੇ ਦਿੱਤੇ ਨਹੀਂ, ਕਹਿੰਦਾ ਨਹੀਂ। ਤੇ ਉਹ ਦੁਪਹਿਰੇ ਚਾਚਾ ਕਹਿੰਦਾ ਸੀ ਸਕੈਨਰ ਭੇਜ ਦੋ, ਹੁਣ ਉਹਨੂੰ ਮੈਂ ਕਿਹਾ ਵੀ ਸਕੈਨਰ ਭੇਜ ਦੇ।
ਅੰਮੀ ਆ ਲਾਰੇਬਾਜ਼ ਬੰਦਾ।
ਤੇ ਮੂੰਹ 'ਚ ਚਾਪੀ ਕੱਢ ਕੇ ਲਾਲੀਪਾਪ ਲਿਆ ਕੇ ਦੇ, ਇੱਕ ਮੂੰਹ 'ਚ ਪਾ ਕੇ ਰੱਖਿਆ ਕਰੇ।
ਮੈਨੂੰ ਪਤਾ ਕਹਿੰਦਾ ਪਤਾ ਕਹਿੰਦਾ ਉੱਥੇ ਚੱਲਦੇ ਆ ਨਹਿਰ ਤੇ ਪੈਸੇ ਲੈ ਕੇ ਆਣੇ। ਮੈਂ ਕਿਹਾ ਚੱਲ ਆ ਜਾਣਾ, 5 ਮਿੰਟ ਲੱਗਣੇ। ਮੈਂ ਚੱਲ ਗਿਆ। ਪਹਿਲਾਂ ਤਾਂ ਮੈਨੂੰ ਲੈ ਗਿਆ ਉੱਥੇ, ਕਹਿੰਦਾ ਆਪਾਂ ਜਾਣਾ ਵਾ ਆਹ ਗਿੱਲ ਚੌਂਕ। ਮੈਂ ਕਿਹਾ ਚੱਲ ਗਿਆ।
ਬੱਸ ਸਟੈਂਡ ਜਾਣਾ ਸੀ।
ਨਹੀਂ, ਮੈਨੂੰ ਇਹ ਕਹਿੰਦਾ ਪਿਆ, ਕਹਿੰਦਾ ਗਿੱਲ ਚੌਂਕ। ਮੈਂ ਕਿਹਾ ਚੱਲ ਗਿੱਲ ਚੌਂਕ ਚੱਲ, 15 ਮਿੰਟ ਲੱਗ ਜਾਣਗੇ, 10 5 ਮਿੰਟ ਗਿਆ, ਚੱਲ ਗਿਆ ਅੱਗੇ। ਗਿੱਲ ਚੌਂਕ ਤਾਂ ਕੀ ਜਾਣਾ, ਅਰੋੜਾ ਪੈਲਸ ਤੋਂ ਪਹਿਲੇ ਇੱਧਰ ਨੂੰ ਮੋੜ ਲਿਆ, ਉੱਥੋਂ ਮੋੜਨਾ, ਉੱਥੋਂ ਮੋੜ ਲਿਆ ਉੱਧਰ ਨੂੰ ਦਾਣਾ ਮੰਡੀ ਵਾਲ ਨੂੰ। ਮੈਂ ਕਿਹਾ ਕਿੱਧਰ ਚੱਲਾਂ? ਕਹਿੰਦਾ ਜਾਣਾ ਬਸ ਆਪਾਂ ਇੱਥੇ ਕੀ, ਕਹਿੰਦਾ ਜਿੱਥੇ ਦਫ਼ਤਰ ਆ ਉੱਥੇ। ਮੈਂ ਕਿਹਾ ਚੱਲ। ਬਾਅਦ ਚ ਲਿਬੜਾ ਵੱਲ ਨੂੰ ਮੋੜ ਲਿਆ। ਮੈਂ ਕਿਹਾ ਹੁਣ ਕਿੱਥੇ ਚੱਲਿਆ? ਕਹਿੰਦਾ ਮਾਡਲ ਟਾਊਨ ਬੱਸ ਸਟੈਂਡ ਕੋ ਜਾਣਾ।
ਜੱਸੂ ਦੱਸਦੀ ਸੀ ਐਡੀ ਦੂਰ ਇਕੱਲੇ ਨਾ ਜਾਇਆ ਕਰੋ।
ਉਹ ਪੈਸੇ ਲੈਣ ਵਾਲੇ ਸੀ।
ਕੋਈ ਨਹੀਂ ਆ ਤਾਂ ਵੱਡਾ ਬਾਈ ਤਾਂ ਸਲਾਂਸਰ ਹੈ ਤੇਰੇ ਕੋ।
ਕੀ ਕਹਿੰਦੀ ਉਹ?
ਨਹੀਂ ਦਿੱਤੇ ਨਹੀਂ।
ਤੂੰ ਜੱਸੂ ਨੂੰ ਦਸਾਇਆ?
ਉਹ ਕਹਿੰਦੀ ਮੈਨੂੰ ਰੀਤ ਬੁਲਾਉਂਦੀ ਨੀ ਗੀ।
ਅੱਜ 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 ਅੱਜ
ਉਹ ਬਲੌਗ ਬੰਦ ਕਰਾਂ ਤੇ ਫਿਰ ਮੈਂ ਤੁਹਾਨੂੰ ਦੱਸਦੀ ਸਾਰੀ ਕਹਾਣੀ ਕੀ ਹੋਈ ਆ।
ਅੱਜ।
ਕਰੀ ਬੰਦ।
ਤਾਂ ਚਲੋ ਦੋਸਤੋ, ਮਿਲਦੇ ਆ। ਤਾਂ ਦੋਸਤੋ, ਕਹਾਣੀ ਰੀਤ ਨੇ ਦੱਸਤੀ ਸੀ ਕਿ ਸਾਨੂੰ ਲੱਗ ਗਿਆ ਪਤਾ। ਤਾਂ ਚਲੋ ਕੋਈ ਗੱਲ ਨਹੀਂ, ਇਸ ਘਰ ਦੇ ਮਾਮਲੇ ਹੀ ਚੱਲਦੇ ਰਹਿੰਦੇ ਆ। ਤਾਂ ਰੀਤਾ ਪੈ ਗਿਆ, ਮੰਮਾ ਪੈ ਗਏ, ਮੰਮਾ ਪੈ ਗਏ, ਮੰਮਾ ਸੋ ਗਏ।
ਮੰਨਾ ਡਰਾਇਆ ਨਾ ਕਰ ਪਾਗਲ।
ਦਿਲ ਨਿਕਲ ਨੂੰ ਪਤਾ ਨੀ ਬੰਦੇ ਦਾ।
ਹਾਏ ਲੱਤਾਂ ਬਹੁਤ ਦੁਖਦੀਆਂ ਨੇ, ਤੂੰ ਮੇਰੀਆਂ ਲੱਤਾਂ ਘੁੱਟ ਦੇ ਬਸ।
ਗਾਇਸ, ਬਹੁਤ ਜ਼ਿਆਦਾ ਠੰਡ ਹੋ ਗਈ ਤੇ ਬਹੁਤ ਜ਼ਿਆਦਾ।
ਤੇ ਆ ਫਫੜ ਬੰਦ ਕਰ ਲੋ।
ਨਹੀਂ ਠੰਡ ਹੋਈ ਆ ਤੇ ਏਸੀ ਪੱਖਾ ਉੱਤੇ ਦੇ ਲੈ ਕਿਵੇਂ ਚੱਲਦਾ, ਉੱਤੇ ਕੰਬਲ ਵੀ ਆ। ਆ ਠੰਡ ਹੋ ਗਈ ਆ, ਦੇਖ ਲਓ ਗਾਇਸ,
ਏਦਾਂ ਹੁੰਦੀ ਠੰਡ। ਚਲੋ ਚਲੋ।
ਤੁਹਾਡੇ ਵੀ ਇੰਨੀ ਠੰਡ।
ਤਾਂ ਦੋਸਤੋ, ਹੁਣ ਆਪਾਂ ਲੱਗਾ ਸੌਣ ਤੇ ਤੁਹਾਨੂੰ ਮਿਲਾਂਗੇ ਆਪਾਂ ਨੈਕਸਟ ਵਲੋਗ ਦੇ ਵਿੱਚ। ਤਾਂ ਗਾਇਸ, ਮੇਰਾ ਗਿਫਟ ਹਾਲੇ ਤੱਕ ਨਹੀਂ ਮਿਲਿਆ।
ਨੰਨੇ ਦਾ ਸਕਰੀਨਸ਼ਾਟ ਬੜਾ ਸੋਹਣਾ ਆਇਆ ਕਰਕੇ।
ਹਾਏ।
ਕੀ ਆ ਗਾਇਸ, ਬਣੀ ਗੈਸ। ਤਾਂ ਚਲੋ ਕੋਈ ਨਹੀਂ ਗਾਇਸ, ਹੁਣ ਮੇਰਾ ਗਿਫਟ ਕਦੋਂ ਦਓਗੇ?
ਮੈਂ ਨਹੀਂ ਦੇਣਾ ਹੈਗਾ।
ਨਾ ਦੇ। ਤੇ ਚਲੋ ਦੋਸਤੋ, ਦੇਖਦੇ ਹਾਂ ਗਿਫਟ ਮਿਲਦਾ ਕਿ ਨਹੀਂ।
ਗਾਇਸ, ਅੱਜ ਮੰਮਾ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਵੈਜੀਟੇਰੀਅਨ ਚੱਲਦੇ ਆਂ, ਕਹਿੰਦੇ ਨਹੀਂ।
ਕਿੱਥੇ ਚੱਲਦੇ ਆ?
ਕਿੱਥੇ ਚੱਲਦਾ?
Vegetarian, Jalandhar vegetarian.
Jalandhar vegetarian.
ਅੱਛਾ।
ਆ ਕੱਲ ਨੂੰ ਚੱਲਾਂਗੇ।
ਮੈਂ ਕਿਹਾ ਵੈਜੀਟੇਰੀਅਨ ਕਿੱਥੇ ਆ?
ਕੱਲ ਨੂੰ ਚੱਲਾਂਗੇ।
ਕਿਉਂ, ਉੱਥੇ ਪਾਪੇ ਦਾ ਵਿਆਹ ਰੱਖਿਆ?
ਯਾਰ, ਕਿੰਨੇ ਦਿਨ ਹੋ ਗਏ, ਕਿੰਨੇ ਕੁ ਦਿਨ ਕਿਉਂ ਗਏ? ਲਾਸਟ ਵਾਰ ਪਤਾ ਕੀ ਕਹਿੰਦਾ?
ਮੈਂ ਬਹੁਤ ਦਿਨ ਹੋ ਗਏ ਇਹਨੂੰ ਕੁੱਟਿਆ ਨਹੀਂ ਹੈਗਾ।
ਲਾਸਟ ਵਾਰ ਪਤਾ ਕਿਹਦਾ ਗਏ ਸੀਗੇ? ਜਦੋਂ ਆਪਾਂ ਏਸੀ ਲਵਾਇਆ ਸੀਗਾ।
ਨਾ ਇਹ ਮੈਨੂੰ ਪਿਆਰ ਕੀਤਾ ਇਹਨੇ, ਕਿੰਨੇ ਦਿਨ ਹੋ ਗਏ ਆ, ਨਾ ਇਹਨੇ ਮੈਨੂੰ ਕੁੱਟ ਖਾਧੀ ਇਹਨੇ।
ਚਲੋ।
ਹਾਏ, ਮੇਰੇ ਤਾਂ ਪਤਾ ਨਹੀਂ ਕੀ ਹੁੰਦਾ ਵਾ ਯਾਰ, ਸਰੀਰ ਜਿਹਾ ਟੁੱਟੀ ਜਾਂਦਾ।
ਫਿਰ ਚੁੱਪ ਕਰਕੇ ਸੋ ਜਾ।
ਮੈਨੂੰ ਨੀਂਦ ਵੀ ਨਹੀਂ ਆਉਂਦੀ ਕੀ।
ਸੋ ਜਾ ਕਰੇ। ਪਰ ਚਲੋ ਦੋਸਤੋ, ਲੱਗਿਆ ਸੋਣਾ, ਆਪਾਂ ਤੁਹਾਨੂੰ ਮਿਲਦੇ ਆ।
ਨਹੀਂ, ਦਬ ਕੇ ਕਿਹਨੂੰ ਮਾਰਦਾ?
ਤੇ ਚਲੋ ਦੋਸਤੋ, ਹੁਣ ਆਪਾਂ ਲੱਗੇ ਸੌਣ ਤੇ ਤੁਹਾਨੂੰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ।
ਲਪੇੜੇ ਖਾ ਜਾ।
Love you to all, like, comment, share ਕਰ ਦਿਓ।